ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੇ ਤੁਹਾਡਾ ਸਵਾਗਤ ਹੈ। ਸਮਾਣਾ ਵਿਖੇ ਅੱਜ ਬਿਰਧ ਆਸ਼ਰਮ ਵਿਖੇ ਹੈਡ ਮਾਸਟਰ ਸਾਧੂ ਰਾਮ ਸ਼ਰਮਾ ਦੀ 21ਵੀਂ ਸਾਲਾਨਾ ਬਰਸੀ ਮਨਾਈ ਗਈ। ਕੱਲ੍ਹ ਰਮਾਇਣ ਪਾਠ ਰੱਖੇ ਗਏ ਅਤੇ ਅੱਜ ਰਮਾਇਣ ਪਾਠ ਦੇ ਭੋਗ ਪਾਏ ਗਏ। ਵਿਦਵਾਨ ਪੰਡਿਤਾਂ ਵੱਲੋਂ ਰਮਾਇਣ ਪਾਠ ਭੋਗ ਤੋਂ ਬਾਅਦ ਆਰਤੀ ਕੀਤੀ ਗਈ ਅਤੇ ਸਾਧੂ ਰਾਮ ਸ਼ਰਮਾ ਦੀ ਯਾਦ ਵਿੱਚ ਸਕੂਲਾਂ ਵਿੱਚ ਅੱਵਲ ਆਏ ਬੱਚਿਆਂ ਨੂੰ ਅਤੇ ਟੀਚਰਾਂ ਨੂੰ ਸਨਮਾਨਿਤ ਕੀਤਾ ਗਿਆ। ਆਸ਼ਰਮ ਵਿੱਚ ਰਹਿ ਰਹੇ ਬਜ਼ੁਰਗਾਂ ਨੂੰ ਅਤੇ ਸੇਵਾਦਾਰਾਂ ਨੂੰ ਸਰਦੀ ਲਈ ਕੱਪੜੇ ਦਿੱਤੇ ਗਏ। ਇਸ ਮੌਕੇ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ, ਕਪੂਰਚੰਦ ਬਾਂਸਲ, ਪ੍ਰਿੰਸੀਪਲ ਮੋਹਨ ਲਾਲ ਸ਼ਰਮਾ, ਅਸ਼ੋਕ ਮੋਦਿਲ, ਬਿਰਧ ਆਸ਼ਰਮ ਸਤੀ ਮੰਦਿਰ ਦੇ ਪ੍ਰਧਾਨ ਪਵਨ ਸ਼ਾਸਤਰੀ ਵੱਲੋਂ ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਇਆ ਗਿਆ। ਇਸ ਮੌਕੇ ਸਾਧੂ ਰਾਮ ਸ਼ਰਮਾ ਦੇ ਲੜਕੇ ਵਿਨੋਦ ਸ਼ਰਮਾ ਆਪਣੇ ਪਰਿਵਾਰ ਸਮੇਤ ਇਸ ਸਮਾਰੋਹ ਵਿੱਚ ਸ਼ਾਮਿਲ ਹੋਏ। ਅਗਰਵਾਲ ਧਰਮਸ਼ਾਲਾ ਪ੍ਰਧਾਨ ਮਦਨ ਮਿੱਤਲ, ਯਸ਼ਪਾਲ ਸਿੰਗਲਾ, ਸੀਤਾਰਾਮ ਗੁਪਤਾ, ਪ੍ਰਿੰਸੀਪਲ ਸਾਲੇਗ੍ਰਾਮ, ਬੀਓ ਗੁਰਪ੍ਰੀਤ ਸਿੰਘ, ਸੰਜੇ ਗੋਇਲ ਹਾਜ਼ਰ ਸਨ।
ਮਾਸਟਰ ਸਾਧੂ ਰਾਮ ਜੀ ਸ਼ਰਮਾ ਜੀ, ਉਹਨਾਂ ਦਾ ਨਾਂ ਹੀ ਬਹੁਤ ਵੱਡਾ ਹੈ। ਜਿਹੜੇ ਬੱਚੇ ਉਹਨਾਂ ਲਵੇ ਪੜ੍ਹੇ ਨੇ, ਉਹ ਹੀ ਦੱਸ ਸਕਦੇ ਨੇ ਕਿ ਕਿੰਨੇ ਜੋ ਉਹਨਾਂ ਦਾ ਅਸੂਲ ਰਿਹਾ ਹੈ, ਉਹ ਸਹੀ ਮਾਇਨਿਆਂ ਦੇ ਵਿੱਚ ਬਰਕਰਾਰ ਰੱਖਣਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਸੋ ਉਹਨਾਂ ਦੇ ਦਿਖਾਏ ਹੋਏ ਰਸਤਿਆਂ ਤੇ ਸਾਡਾ ਵੀ ਚੱਲਣ ਦਾ ਫਰਜ਼ ਬਣਦਾ ਹੈ, ਪਰ ਰਸਤਾ ਬੜਾ ਔਖਾ, ਕਿਉਂਕਿ ਇੰਨਾ ਦ੍ਰਿੜ ਹੋਣਾ ਆਪਦੇ ਕੰਮ ਦੇ ਪ੍ਰਤੀ ਹਰ ਇੱਕ ਬੰਦਾ ਓਨਾ ਨਹੀਂ ਕਰ ਸਕਦਾ। ਸੋ ਮੈਨੂੰ ਵੀ ਮੌਕਾ ਮਿਲਿਆ ਕੋਈ, ਉਦੋਂ ਮੈਂ ਵੀ ਪੜ੍ਹਦਾ ਹੁੰਦਾ ਸੀ ਤੇ ਇੱਕ ਦੋ ਵਾਰੀ ਮੌਕਾ ਮਿਲਿਆ। ਜਦੋਂ ਸਕੂਲ 'ਚ ਜਾ ਕੇ ਦੇਖਿਆ ਤਾਂ ਜਿੱਦਾਂ ਕਰਫਿਊ ਲੱਗਿਆ ਹੁੰਦਾ, ਐਦਾਂ ਸਨਾਟਾ ਹੁੰਦਾ ਸੀ, ਬੱਚੇ ਆਪਦੀ ਕਲਾਸ ਦੇ ਵਿੱਚ ਹੁੰਦੇ ਸੀ। ਔਰ ਹਮੇਸ਼ਾ ਅਨੁਸ਼ਾਸਨ ਕੀ ਹੁੰਦਾ ਹੈ, ਇਹ ਤਾਂ ਹੈਡਮਾਸਟਰ ਸਾਹਿਬ ਤੋਂ ਹੀ ਦੇਖਿਆ ਪਤਾ ਲੱਗਦਾ ਸੀ। ਅੱਜ ਬਹੁਤ ਬਦਲ ਚੁੱਕਿਆ ਸਿਸਟਮ। ਅੱਜ ਕਿਸੇ ਬੱਚੇ ਨੂੰ ਜੇ ਤੁਸੀਂ ਤਾੜ ਦੋ ਤਾਂ ਉਹਨਾਂ ਦੇ ਮਾਪੇ ਆ ਜਾਂਦੇ ਨੇ ਕਿ ਸਾਡੇ ਬੱਚੇ ਨੂੰ ਤਾੜਿਆ ਕਿਉਂ? ਔਰ ਉਸ ਸਮੇਂ ਹੈਡਮਾਸਟਰ ਸਾਹਿਬ ਜੀ ਦਾ ਇੱਕੋ ਹੀ ਉਦੇਸ਼ ਸੀ ਕਿ ਜਿਹੜੇ ਬੱਚੇ ਮੇਰੇ ਲਵੇ ਪੜ੍ਹ ਰਹੇ ਨੇ, ਇਹਨਾਂ ਨੂੰ ਕਾਬਲ ਬਣਾਈਏ, ਇਹਨਾਂ ਨੂੰ ਪੈਰਾਂ ਸਿਰ ਖੜੇ ਕਰੀਏ। ਸੋ ਉਹਨਾਂ ਨੇ ਬਹੁਤ ਸਾਰੀ ਕਾਮਯਾਬੀ ਉਹਦੇ ਵਿੱਚ ਮਿਲੀ ਵੀ। ਇਸੇ ਕਰਕੇ ਅੱਜ ਅਸੀਂ ਉਹਨਾਂ ਨੂੰ ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਔਰ ਆਏ ਸਾਲ ਉਹਨਾਂ ਦੇ ਬਰਸੀ ਤੇ ਜਿਹੜੇ ਸਮਾਗਮ ਕੀਤੇ ਜਾਂਦੇ ਨੇ ਔਰ ਉਹਨਾਂ ਨੂੰ ਫੁੱਲ ਮਾਲਾ ਚੜ੍ਹਾਈ ਜਾਂਦੀ ਹੈ ਔਰ ਨਤਮਸਤਕ ਹੋਇਆ ਜਾਂਦਾ। ਸੋ ਉਹਨਾਂ ਦੇ ਬੇਟੇ, ਉਹ ਵੀ ਸਾਡੇ 'ਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਸੋ ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਉਹਨਾਂ ਕਰਕੇ ਜੇ ਅੱਜ ਅਸੀਂ ਇੱਥੇ ਹੈਗੇ ਹਾਂ ਤਾਂ ਉਹਨਾਂ ਦੇ ਲਾਇਆ ਹੋਇਆ ਬੂਟਾ ਹੈ। ਸੋ ਇੱਥੇ ਵੀ ਬੜੀ ਸੇਵਾ ਜਿਹੜੀ ਉਹ ਚੱਲਦੀ ਹੈ। ਸੋ ਸਾਨੂੰ ਵੀ ਬਿਲਕੁਲ ਉਹਨਾਂ ਦੇ ਦਿਖਾਏ ਰਸਤੇ ਤੇ ਚੱਲਣ ਦੀ ਲੋੜ ਹੈ। ਬਾਕੀ ਅੱਜ ਦਾ ਜਿਹੜਾ ਸਮਾਂ ਹੈ, ਉਹ ਬੜਾ ਵੱਖਰਾ ਹੈ। ਮੈਂ ਮਾਫੀ ਚਾਹੂੰਗਾ ਜੀ ਸਰ।
ਅਗਰਵਾਲ ਸਭਾ ਦੇ ਪ੍ਰਧਾਨ ਸਾਡੇ ਪਵਨ ਬਾਂਸਲ ਜੀ, ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਜੀ, ਅਸ਼ੋਕ ਮੋਦਗਿੱਲ ਜੀ, ਯਸ਼ਪਾਲ ਸਿੰਗਲਾ ਜੀ, ਸੂਦ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਜੀ, ਸਾਰੇ ਸੀਨੀਅਰ ਸਿਟੀਜ਼ਨ ਦੇ ਪ੍ਰਧਾਨ, ਮੈਂਬਰ ਸਾਹਿਬਾਨ, ਸਮਾਣਾ ਸ਼ਹਿਰ ਨਿਵਾਸੀ ਵੀਰੋ, ਮੈਨੇਜਮੈਂਟ ਕਮੇਟੀ ਸਤੀ ਮੰਦਰ ਸਵਰਗ ਧਾਮ ਦੇ ਸਾਰੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਪਵਨ ਸ਼ਾਸਤਰੀ ਜੀ ਨੂੰ ਮੈਂ ਧੰਨਵਾਦ ਕਰਦਾ, ਜਿਹੜੇ ਹਰੇਕ ਸਾਲ ਦੀ ਤਰ੍ਹਾਂ ਐਤਕੀ 21ਵੀਂ ਬਰਸੀ ਹੈ ਜਿਹੜੀ ਉਹ ਹੈਡਮਾਸਟਰ ਸਾਧੂ ਰਾਮ ਦੀ ਮਨਾ ਰਹੇ ਨੇ। ਉਹਨਾਂ ਨੇ ਉਹਨਾਂ ਦੇ ਜੀਵਨ ਬਾਰੇ ਵਿਸਤਾਰਪੂਰਵਕ ਦੱਸ ਦਿੱਤਾ ਹੈ। ਸਾਧੂ ਰਾਮ ਹੈਡਮਾਸਟਰ ਜੀ ਬਹੁਤ ਵਧੀਆ ਸਿੱਖਿਆ ਦੇ ਸ਼ਾਸਤਰੀ ਜੀ ਸਨ, ਜਿਨ੍ਹਾਂ ਨੇ ਪਬਲਿਕ ਸਕੂਲ ਦੇ ਵਿੱਚ ਹਜ਼ਾਰਾਂ ਵਿਦਿਆਰਥੀਆਂ ਨੂੰ ਪੜ੍ਹਾ ਕੇ ਰੁਜ਼ਗਾਰ ਤੇ ਲਾਇਆ, ਜੋ ਸਮਾਣੇ ਸ਼ਹਿਰ ਦੇ ਅੱਜ ਰਿਟਾਇਰ ਹੋ ਗਏ ਜਾਂ ਰੁਜ਼ਗਾਰ ਕਰ ਰਹੇ ਨੇ, ਉਹ ਸਾਧੂ ਰਾਮ ਹੈਡਮਾਸਟਰ ਦੀ ਦੇਣ ਹੈ। ਮੈਂ
ਇਹ ਸਾਡੇ ਸਮਾਣਾ ਵਿਖੇ ਸਵਰਗੀ ਸਾਡੇ ਸਾਧੂ ਰਾਮ ਹੈਡਮਾਸਟਰ ਜੀ, ਜੋ ਇੱਕ ਵਿਕਾਸ ਪੁਰਸ਼ ਦੇ ਨਾਮ ਨਾਲ ਜਾਣੇ ਜਾਂਦੇ ਨੇ, ਉਹਨਾਂ ਨੂੰ ਯਾਦ ਕਰਦੇ ਹੋਏ ਸਮਾਣਾ ਦੇ ਵਿੱਚ ਜੋ ਉਹਨਾਂ ਨੇ ਬਿਰਧ ਆਸ਼ਰਮ, ਸਤੀ ਮੰਦਰ, ਸਵਰਗ ਧਾਮ, ਪਾਰਕ ਤੇ ਸਕੂਲ, ਜੋ ਇਸ ਦੇ ਅੰਦਰ ਪੰਜ ਸੰਸਥਾਵਾਂ ਚੱਲ ਰਹੀਆਂ ਨੇ, ਇਹ ਉਹਨਾਂ ਦੀ ਦੇਣ ਹੈ। ਉਹਨਾਂ ਦਾ ਬੂਟਾ ਲਾਇਆ ਹੋਇਆ ਹੈ। ਉਸ ਬੂਟੇ ਨੂੰ ਪਾਣੀ ਦਿੰਦੇ ਹੋਏ ਹੁਣ ਸਾਡੇ ਪਵਨ ਸ਼ਾਸਤਰੀ ਜੀ ਅੱਗੇ ਕੰਮ ਕਰ ਰਹੇ ਨੇ ਤੇ ਉਹਨਾਂ ਦੇ ਸੁਪੁੱਤਰ ਸ਼੍ਰੀ ਵਿਨੋਦ ਕੁਮਾਰ ਜੀ, ਕਿਉਂਕਿ ਅਸਲੀ ਸੁਪੁੱਤਰ ਤਾਂ ਇਹੀ ਨੇ ਜਿਹੜੇ ਪਿਤਾ ਨੂੰ ਯਾਦ ਕਰਦੇ ਨੇ ਹਮੇਸ਼ਾ। ਆ ਕੇ ਇੱਕ ਦਿਨ ਪਹਿਲਾਂ ਆ ਕੇ ਰਮਾਇਣ ਦਾ ਪਾਠ ਖੁਲ੍ਹਾਉਂਦੇ ਨੇ ਤੇ ਸਾਰੀ ਸੰਸਥਾ ਦੇ ਪ੍ਰਧਾਨ ਸਾਹਿਬ ਨਾਲ ਮੈਂਬਰ ਸਾਹਿਬਾਨ ਸਾਰੇ ਤੇ ਉਰੇ ਪ੍ਰੋਗਰਾਮ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਬੁਲਾ ਕੇ, ਤੁਸੀਂ ਜਿਵੇਂ ਵਿੱਚ ਆ ਗਏ ਪ੍ਰੈਸ ਰਿਪੋਰਟਰ ਸਾਹਿਬਾਨ, ਸਾਰਿਆਂ ਨੂੰ ਆ ਕੇ ਬੱਚਿਆਂ ਨੂੰ ਸਨਮਾਨ ਕਰਨਾ, ਉਹਨਾਂ ਦੇ ਜੋ ਟੀਚਰ ਨੇ ਉਹਨਾਂ ਦਾ ਸਨਮਾਨ ਕਰਨਾ, ਜੋ ਬੱਚੇ ਕੁਛ ਅਹੁਦਾ ਲੈ ਕੇ ਜਾਂਦੇ ਨੇ, ਸ਼ਹਿਰ ਦੇ ਵਿੱਚ ਨਾਮ ਖੱਟਦੇ ਨੇ, ਬੱਚਿਆਂ ਨੂੰ ਉਤਸ਼ਾਹਤ ਮੋਟੀਵੇਸ਼ਨ ਕਰਨ ਵਾਸਤੇ, ਕਿਉਂਕਿ ਉਹ ਸਿੱਖਿਆ ਸ਼ਾਸਤਰੀ ਸੀਗੇ, ਬੁੱਧੀਜੀਵੀ ਸੀਗੇ ਤੇ ਇਸ ਕਰਕੇ ਉਹਨਾਂ ਦੇ ਨਾਲ ਜਿਸ ਤਰ੍ਹਾਂ ਬੱਚੇ ਬਹੁਤ ਪੜ੍ਹਾਏ ਹੋਏ, ਕੋਈ ਬੀਓ ਲੱਗਿਆ ਹੋਇਆ ਸਾਡੇ, ਜਿਸ ਤਰ੍ਹਾਂ ਗੋਲਡੀ ਜੀ ਨੇ, ਗੁਰਪ੍ਰੀਤ ਗੋਲਡੀ ਜੀ, ਉਹ ਉਹਨਾਂ ਦੇ ਸਿਸਟਰ, ਉਹਨਾਂ ਦੇ ਬੱਚੇ ਸਾਰੇ ਉਹ ਵੀ ਪੜ੍ਹੇ ਨੇ। ਬਹੁਤ ਉਹਨਾਂ ਦੇ ਪੜ੍ਹਾਏ ਹੋਏ ਬੱਚੇ ਬਹੁਤ ਵੱਡੇ ਅੱਜ ਅਹੁਦਿਆਂ ਤੇ ਬੈਠੇ ਨੇ। ਸੋ ਅਸੀਂ ਉਹਨਾਂ ਨੂੰ ਸਿਜਦਾ ਕਰਨ ਵਾਸਤੇ, ਉਹਨਾਂ ਨੂੰ ਆਪਣਾ ਸ਼ਰਧਾ ਫੁੱਲ ਭੇਟ ਕਰਨ ਵਾਸਤੇ ਅਸੀਂ ਆਏ ਸਾਲ ਮਾਸਟਰ ਜੀ ਨੂੰ ਯਾਦ ਕਰਕੇ ਇੱਥੇ ਅਸੀਂ ਉਹਨਾਂ ਦੀ ਬਰਸੀ ਮਨਾਉਂਦੇ ਹਾਂ। ਸੋ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਜੋ ਸਾਨੂੰ ਉਹ ਰਸਤਾ ਦਿਖਾ ਕੇ ਗਏ ਨੇ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਸਕੀਏ। ਬ੍ਰਾਹਮਣ ਸਭਾ ਦੇ ਵਿੱਚ ਵੀ ਉਹ ਬੂਟਾ ਉਹਨਾਂ ਨੇ ਲਾਇਆ ਹੈ, ਜੋ ਅੱਜ ਚੰਗਾ ਵੱਧ ਫੁੱਲ ਰਿਹਾ ਹੈ ਤੇ ਸਮਾਜ ਦੇ ਵਿੱਚ ਬਹੁਤ ਅੱਛਾ ਕੰਮ ਕਰ ਰਿਹਾ ਹੈ।
ਸਾਡੇ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਸਮਾਜ ਸੇਵਕ ਤੇ ਐਜੂਕੇਸ਼ਨਿਸਟ ਹੈੱਡਮਾਸਟਰ ਸਾਧੂ ਰਾਮ ਜੀ ਸ਼ਰਮਾ, ਉਹਨਾਂ ਦੀ ਅਸੀਂ ਅੱਜ 21ਵੀਂ ਬਰਸੀ ਹੈੱਡਮਾਸਟਰ ਸਾਧੂ ਰਾਮ ਬਿਰਧ ਆਸ਼ਰਮ ਦੇ ਵਿੱਚ ਮਨਾ ਰਹੇ ਹਾਂ। ਔਰ ਇਸ ਮੌਕੇ ਤੇ ਉਹਨਾਂ ਨੇ ਜਿਹੜੀ ਪ੍ਰੇਰਨਾ ਸਾਨੂੰ ਦਿੱਤੀ ਹੈ, ਜਿੰਨੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਅੱਵਲ ਆਏ ਸਟੂਡੈਂਟਸ ਨੇ ਔਰ ਉਹਨਾਂ ਨੂੰ ਪੜ੍ਹਾਉਣ ਵਾਲੇ ਜਿਹੜੇ ਟੀਚਰਸ ਨੇ, ਉਹਨਾਂ ਦਾ ਅਸੀਂ ਹੈੱਡ ਮਾਸਟਰ ਸਾਧੂ ਰਾਮ ਜੀ ਦੀ ਯਾਦ ਦੇ ਵਿੱਚ ਉਹਨਾਂ ਦਾ ਅਸੀਂ ਮਾਨ ਸਨਮਾਨ ਕਰ ਰਹੇ ਹਾਂ, ਤਾਂ ਕਿ ਉਹਨਾਂ ਨੂੰ ਪ੍ਰੇਰਨਾ ਮਿਲ ਸਕੇ ਔਰ ਉਹਨਾਂ ਦੇ ਜੀਵਨ ਤੋਂ ਸਮਾਜ ਸੇਵਾ ਦੀ ਜਿਹੜੀ ਪ੍ਰੇਰਨਾ ਮਿਲ ਸਕੇ। ਮੈਂ ਇਸ ਮੌਕੇ ਤੇ ਆਪਣੀ ਸਵਰਗ ਆਸ਼ਰਮ ਸਤੀ ਮੰਦਰ ਕਮੇਟੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਸਮਾਣਾ ਸ਼ਹਿਰ ਵਾਸੀਆਂ ਨੂੰ, ਨਵੀਂ ਪੀੜ੍ਹੀ ਨੂੰ ਇਹ ਬੇਨਤੀ ਵੀ ਕਰਦਾ ਕਿ ਤੁਸੀਂ ਸਾਰੇ ਹੈੱਡ ਮਾਸਟਰ ਸਾਧੂ ਰਾਮ ਦੇ ਜੀਵਨ ਤੋਂ ਪ੍ਰੇਰਨਾ ਲਓ ਔਰ ਜ਼ਰੂਰਤਮੰਦਾਂ ਦੀ ਸੇਵਾ ਕਰਨ ਵਾਸਤੇ ਅੱਗੇ ਆਓ। ਓਮ ਸ਼ਾਂਤੀ।
ਨਮਨ ਕਰਦੇ ਹੋਏ ਬੋਲੋ ਸੱਚੇ ਦਰਬਾਰ ਕੀ ਜੈ। ਅੱਜ ਆਪਾਂ ਇਹ ਸਤੀ ਮੰਦਰ ਸਥਾਨ ਤੇ ਇਸ ਸੰਸਥਾ 'ਚ ਸਾਰੇ ਇਕੱਠੇ ਹੋਏ ਹਾਂ ਔਰ ਇੱਕ ਸ਼ਖਸੀਅਤ ਜਿਹਦੇ ਬਾਰੇ ਸ਼ਾਸਤਰੀ ਜੀ ਵੀ ਔਰ ਹਰ ਵਰਸ ਜਾਂ ਬੱਚੇ ਬੱਚੇ ਨੂੰ, ਇਲਾਕੇ ਨੂੰ ਪਤਾ ਹੈ ਕਿ ਹਰ ਵਰਸ ਆਪਾਂ ਉਹਨਾਂ ਨੂੰ ਨਮਨ ਕਰਦੇ ਹਾਂ, ਹਰ ਵਕਤ, ਹਰ ਸਾਲ ਉਹਨਾਂ ਨੂੰ ਆਪਾਂ ਪੁਸ਼ਪ ਅਰਪਿਤ ਕਰਦੇ ਹਾਂ। ਤੇ ਅੱਜ ਵੀ ਹਰ ਵਰਸ ਦੀ ਤਰ੍ਹਾਂ ਹੀ, ਹਰ ਵਰਸ ਦੀ ਭਾਂਤੀ ਅੱਜ ਸਾਡੇ ਇਸ ਪ੍ਰੋਗਰਾਮ 'ਚ, ਜਿੱਥੇ ਕਿ ਹੈਡਮਾਸਟਰ ਸਾਹਿਬ ਨੂੰ ਸਾਧੂ ਰਾਮ ਜੀ ਦੇ ਚਰਨਾਂ 'ਚ ਨਮਸਕਾਰ ਕਰਨ ਵਾਸਤੇ, ਪ੍ਰੇਰਨਾ ਲੈਣ ਵਾਸਤੇ ਔਰ ਆਪਣੇ ਆਪ ਨੂੰ ਕਿ ਵੀ it's also a part of blessing, ਇਹ ਆਸ਼ੀਰਵਾਦ ਦੇ ਰੂਪ 'ਚ ਵੀ ਆਪਾਂ ਸਾਰੇ ਇਕੱਤਰਿਤ ਹੁੰਦੇ ਹਾਂ। ਤੇ ਅੱਜ ਦੇ ਇਸ ਪ੍ਰੋਗਰਾਮ 'ਚ ਸਾਡੇ ਹਲਕੇ ਦੇ ਐਮਐਲਏ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਪਹੁੰਚੇ ਨੇ ਔਰ ਇਸ ਸੰਸਥਾ ਦੇ ਸਰਪ੍ਰਸਤ ਕਪੂਰਚੰਦ ਬਾਂਸਲ ਜੀ ਤੇ ਪ੍ਰਧਾਨ
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।